ਬਲਾਤਕਾਰ ਦਾ ਸ਼ਿਕਾਰ ਹੋਈ ਇੱਕ ਨਾਬਾਲਿਗਾ ਨੇ ਆਪਣਾ ਮਾਨਸਿਕ ਸੰਤੁਲਨ ਖੋ ਦਿੱਤਾ ਹੈ, ਪਰ ਇਸ ਮਾਮਲੇ 'ਚ ਪੁਲਿਸ ਦੀ ਢਿੱਲੀ ਕਾਰਵਾਈ ਦੇ ਚਲਦੇ ਪੀੜਤਾ ਦੇ ਪਰਿਵਾਰਕ ਮੈਂਬਰਾਂ ਤੇ ਇਲਾਕਾ ਨਿਵਾਸੀਆਂ ਨੇ ਪੁਲਿਸ ਸਟੇਸ਼ਨ ਦਾ ਘਿਰਾਓ ਕਰ ਨਾਅਰੇਬਾਜ਼ੀ ਕੀਤੀ। ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਪੁਲਿਸ ਹੁਣ ਤੱਕ ਇਸ ਮਾਮਲੇ ਦੇ ਦੋਸ਼ੀਆਂ ਨੂੰ ਨਹੀਂ ਫੜ ਪਾਈ ਹੈ। ਪੀੜਤ ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ।
ਜਦੋਂ ਅਸੀਂ ਇਸ ਨੂੰ ਲਿਆਂਦਾ ਤੇ ਉਸ ਤੋਂ ਬਾਅਦ ਕੁੜੀ ਮਤਲਬ ਜ਼ਿਆਦਾ ਸੀਰੀਅਸ ਹੋ ਗਈ, ਉਹਨੂੰ ਗੁਰੂ ਨਾਨਕ ਹਸਪਤਾਲ ਲਿਆਂਦਾ ਗਿਆ। ਗੁਰੂ ਨਾਨਕ ਹਸਪਤਾਲ ਮਨੋਰੋਗ ਵਿਭਾਗ ਵਾਰਡ 'ਚ ਲਿਆਂਦਾ। ਡਾਕਟਰ ਨੇ ਗਗਨ ਨੇ ਦੱਸਿਆ ਕਿ ਇਹਦੀ ਦਿਮਾਗੀ ਹਾਲਤ ਬਹੁਤ ਜ਼ਿਆਦਾ ਵਿਗੜ ਗਈ ਆ, ਜਿਸ ਕਾਰਨ ਬਹੁਤ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਆ ਗਈ ਹੈ। ਇੱਥੇ ਹੁਣ ਉਹਦਾ ਗੁਰੂ ਨਾਨਕ ਹਸਪਤਾਲ ਇਲਾਜ ਚੱਲਦਾ ਪਿਆ ਵਾ।
ਤੇ ਕੀ ਮੰਗ ਕਰਦਾ ਤੂੰ?
ਮੈਂ ਇਹੀ ਮੰਗ ਕਰਦਾ ਵੀ ਸਾਨੂੰ ਇਨਸਾਫ ਦਿੱਤਾ ਜਾਵੇ। ਕੱਲ੍ਹ ਨੂੰ ਜੋ ਹੋਰ ਵੀ ਲੋਕਾਂ ਦੇ ਧੀਆਂ ਭੈਣਾਂ ਜਿਹਦੇ ਵਿੱਚ ਮਤਲਬ ਧੰਦੇ 'ਚ ਸ਼ਾਮਲ ਕੁੜੀਆਂ, ਉਹ ਬਚ ਸਕਣ ਅਤੇ ਜਲਦ ਤੋਂ ਜਲਦ ਦੋਸ਼ੀ ਫੜੇ ਜਾਣ।
ਦੋਸ਼ੀ ਪੁਲਿਸ ਨੇ ਫੜਿਆ ਹਾਲੇ ਤੱਕ ਕੋਈ?
ਸਰ, ਹਾਲੇ ਤੱਕ ਦੋਸ਼ੀ ਪੁਲਿਸ ਨੇ ਫੜੇ ਨਹੀਂ ਗਏ, ਮਤਲਬ ਫਰਾਰ ਆ। ਪੁਲਿਸ ਕਾਰਵਾਈ ਕਰਦੀ ਪਈ ਆ, ਪਰ ਕੋਈ ਹਾਲੇ ਤੱਕ ਨਿਆਂ ਨਹੀਂ ਸਾਨੂੰ ਮਿਲਿਆ।
ਉਧਰ ਜਾਂਚ ਅਧਿਕਾਰੀ ਇਸ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕਰ ਦੋਸ਼ੀਆਂ ਨੂੰ ਜਲਦ ਸਲਾਖਾਂ ਪਿੱਛੇ ਕਰਨ ਦਾ ਭਰੋਸਾ ਦੇ ਰਹੀ ਹੈ।
ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊ, ਕਿਸੇ ਨੂੰ ਬਖਸ਼ਿਆ ਨਹੀਂ ਜਾਵੇਗਾ। ਜਿਹੜੀਆਂ ਧਾਰਾਵਾਂ ਦੇ ਬਾਰੇ ਕਹਿ ਰਿਹਾ ਵੀ ਕੋਈ ਘੱਟ ਵੱਧ ਹੈ, ਮਿਸਲ ਨੂੰ ਵਾਚ ਕੇ ਉਹਨੂੰ ਜਿਹੜੀ ਉਹਦੀ ਪੂਰਤੀ ਕਰ ਦਿੱਤੀ ਜਾਊਗੀ, ਉਹਨਾਂ ਦਾ ਵਾਧਾ ਕਰ ਦਿੱਤਾ ਜਾਵੇਗਾ।
ਜ਼ਿਕਰਯੋਗ ਹੈ ਕਿ ਲੜਕੀ ਕਰੀਬ 10 ਦਿਨ ਪਹਿਲਾਂ ਆਪਣੀ ਸਹੇਲੀ ਦੇ ਨਾਲ ਪੇਪਰ ਦੇਣ ਗਈ ਸੀ, ਜੋ ਉਸ ਨੂੰ ਨਸ਼ੀਲੀ ਚਾਹ ਪਿਲਾ ਕੇ ਇੱਕ ਹੈਲਥ ਕਲੱਬ 'ਚ ਲੈ ਗਈ। ਉੱਥੇ ਮੌਜੂਦ ਕਰੀਬ 3 ਵਿਅਕਤੀਆਂ ਨੇ ਨਾ ਸਿਰਫ ਉਸ ਨੂੰ ਹਵਸ ਦਾ ਸ਼ਿਕਾਰ ਬਣਾਇਆ, ਸਗੋਂ ਕੁੱਟਮਾਰ ਵੀ ਕੀਤੀ ਤੇ ਕਰੰਟ ਵੀ ਲਗਾਇਆ। ਖੈਰ, ਹੁਣ ਵੇਖਣਾ ਇਹ ਹੈ ਕਿ ਪ੍ਰਸ਼ਾਸਨ ਦਰਿੰਦਿਆਂ ਨੂੰ ਕਦ ਤੱਕ ਸਲਾਖਾਂ ਪਿੱਛੇ ਕਰ ਉਹਨਾਂ ਦੇ ਕੀਤੇ ਦੀ ਸਜ਼ਾ ਦਿੰਦੀ ਹੈ। ਅੰਮ੍ਰਿਤਸਰ ਤੋਂ ਸੁਮਿਤ ਖੰਨਾ, Jagbani ਟੀਵੀ।